ਇਹ ਸਿੱਧ ਗੋਸ਼ਟੀ ਚੱਲ ਰਹੀ ਹੈ, ਨੌ ਸੌ ਅਠੱਤੀ ਪੇਜ ਤੇ ਸ਼ੁਰੂ ਹੋਈ ਸੀ, ਇਹ ਨੌ ਸੌ ਬਿਆਲੀ ਪੇਜ ਤੇ ਆ ਗਏ। ਇਹ ਪਿਛਲੇ ਦੋ ਪੇਜ ਇਹਨਾਂ ਨੇ ਗੁਰਮੁਖ ਬਾਰੇ ਹੀ ਦੱਸਿਆ, ਗੁਰਮੁਖੀ ਜਾਂ ਨਾਮ ਦੀ ਹੀ ਉਸ ਬਾਰੇ ਦੱਸਿਆ। ਅਗਲਾ ਜੇ ਕੋਈ ਸਵਾਲ ਆ ਤਾਂ ਇਹ ਨੌ ਸੌ ਬਿਆਲੀ ਪੇਜ ਤੇ ਬਿਲਕੁਲ ਹੇਠਾਂ ਜਾ ਕੇ ਆਉਂਦਾ, ਕਵਨ ਮੂਲ ਕਵਨ ਮਤ ਵੇਲਾ। ਸਿੱਧ ਸਵਾਲ ਪੁੱਛਦੇ ਨੇ ਕਿ ਸਾਡੇ ਇਸ ਜੀਵਨ ਦਾ ਆਰੰਭ ਕੀ ਆ, ਮੂਲ ਕੀ ਆ ਤੇ ਕਿਹੜੀ ਮੱਤ ਦਾ ਸਮਾਂ ਹੈ। ਜੇ ਤੁਸੀਂ ਕਹਿੰਦੇ ਹੋ ਸਾਡੀ ਮੱਤ ਗਲਤ ਆ ਤਾਂ ਫਿਰ ਕਿਹੜੀ ਮੱਤ ਦਾ ਵੇਲਾ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ, ਤੇਰਾ ਗੁਰੂ ਕੌਣ ਹੈ ਜਿਹਦਾ ਤੂੰ ਚੇਲਾ, ਜਿਹਦਾ ਤੂੰ ਸਿੱਖ ਕੇ ਸਾਨੂੰ ਇਹ ਦੱਸ ਰਿਹਾ। ਕਵਣ ਕਥਾ ਲੈ ਰਹੋ ਨਿਰਾਲੇ, ਕਿਹੜੀ ਕਥਾ, ਕਿਹੜੀ ਗੱਲ, ਕਿਹੜੀ ਕਹਾਣੀ ਲੈ ਕੇ ਤੂੰ ਵੱਖਰਾ ਰਹਿਣਾ। ਬੋਲੇ ਨਾਨਕ ਸੁਣੋ ਤੁਮ ਬਾਲੇ। ਜਵਾਨਾ ਦੱਸ ਹੁਣ ਇਸ ਬਾਰੇ। ਇਸ ਕਥਾ ਕਾ ਦੇ ਵਿਚਾਰ, ਇਸ ਕਥਾ, ਇਸ ਗੱਲ ਦਾ ਵਿਚਾਰ ਦੇ। ਭਵਜਲ ਸ਼ਬਦੀ ਲੰਘਾਵਣ ਹਾਰ, ਸਾਨੂੰ ਉਪਦੇਸ਼ ਨਾਲ ਲੰਘਾ ਇਹ ਭਵਜਲ, ਇਸ ਬਾਰੇ ਦੱਸ। ਉੱਤਰ ਦੇ ਰਹੇ ਨੇ, ਪਵਨ ਆਰੰਭ ਸਤਿਗੁਰ ਮਤ ਵੇਲਾ। ਉਹਨਾਂ ਨੇ ਪੁੱਛਿਆ ਸੀ ਨਾ ਸਾਡੇ ਇਸ ਜੀਵਨ ਦਾ ਆਰੰਭ ਕਿੱਥੋਂ ਹੋਇਆ? ਉਹ ਕਹਿੰਦੇ ਪਵਨ ਆਰੰਭ, ਪਵਨ ਨਾਲ ਸਾਡੇ ਇਸ ਜੀਵਨ ਦਾ ਆਰੰਭ ਹੋਇਆ। ਸਤਿਗੁਰ ਮਤ ਵੇਲਾ, ਇਹ ਜਿਹੜਾ ਵੇਲਾ ਇਹ ਸਤਿਗੁਰ ਦੀ ਮੱਤ ਦਾ ਵੇਲਾ, ਸਤਿਗੁਰ ਦੀ ਸਿੱਖਿਆ ਨਾਲ ਹੀ ਤਰਿਆ ਜਾ ਸਕਦਾ। ਜੇ ਕਿਸੇ ਨੇ ਧਾਰਮਿਕ ਬਣਨਾ ਤਾਂ ਸਤਿਗੁਰ ਦੀ ਸਿੱਖਿਆ ਲਓ, ਸਤਿਗੁਰ ਦੀ ਮੱਤ ਲਓ, ਸਤਿਗੁਰ ਦੇ ਸਿੱਖ ਬਣਨਾ। ਕਿਸੇ ਸੰਸਾਰਿਕ ਵਿਅਕਤੀ ਦੇ ਜਾਂ ਸੰਸਾਰ 'ਚ ਪੈਦਾ ਹੋਏ ਬੰਦੇ ਦੇ ਕੋਈ ਚੇਲੇ ਜਾਂ ਸਿੱਖ ਨਹੀਂ ਬਣਨਾ, ਸਤਿਗੁਰ ਦੇ ਸਿੱਖ ਬਣਨਾ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹ ਉਹਨਾਂ ਨੇ ਪੁੱਛਿਆ ਸੀਗਾ ਵੀ ਤੂੰ ਤੇਰਾ ਗੁਰੂ ਕੌਣ ਆ ਜਿਹਤੋਂ ਸਿੱਖਿਆ ਲੈ ਕੇ ਦੱਸ ਰਿਹਾ ਸਾਨੂੰ, ਤੂੰ ਕਿਹਦਾ ਚੇਲਾ? ਉਹ ਕਹਿੰਦਾ ਸ਼ਬਦ ਗੁਰੂ ਸੁਰਤੀ ਧੁਨ ਚੇਲਾ, ਵੀ ਉਪਦੇਸ਼ ਗੁਰੂ ਆ ਮੇਰਾ, ਸ਼ਬਦ ਗੁਰੂ ਆ। ਜਿਵੇਂ ਅੱਖਰਾਂ ਦੇ ਵਿੱਚ ਸੱਚ ਦਾ ਉਪਦੇਸ਼ ਦਿੱਤਾ ਹੋਇਆ, ਤਾਂ ਇਹ ਅੱਖਰਾਂ ਦੇ ਵਿੱਚ ਜੋ ਸੱਚ ਦਾ ਉਪਦੇਸ਼ ਹੈ ਉਹ ਗੁਰੂ ਹੈ ਸਾਡਾ। ਇਹ ਅੱਖਰ ਗੁਰੂ ਨਹੀਂ ਹੈਗੇ, ਗ੍ਰੰਥ ਦੇ ਵਿੱਚ ਜੋ ਉਪਦੇਸ਼ ਹੈ ਉਹ ਗੁਰੂ ਹੈ। ਉਹ ਸਤਿਗੁਰ ਦੀ ਬਾਣੀ ਆ, ਉਹ ਗੁਰਮਤਿ ਆ, ਉਹ ਮਾਤਾ ਸਾਡੀ, ਜਿਹਨੂੰ ਗੋਬਿੰਦ ਸਿੰਘ ਜੀ ਮਾਤਾ ਕਹਿੰਦੇ ਨੇ, ਉਹ ਗੁਰਮਤਿ ਨੂੰ ਕਹਿੰਦੇ ਨੇ। ਚੰਡੀ, ਚੰਡੀ ਹੋਈ ਬੁੱਧੀ, ਉਹਨੇ ਹੀ ਚੰਡਣਾ ਸਾਨੂੰ। ਸ਼ਬਦ ਗੁਰੂ, ਉਹਨਾਂ ਕੋਲ ਭਗਤਾਂ ਦੀ ਬਾਣੀ ਸੀਗੀ, ਕਬੀਰ ਭਗਤ, ਰਵਿਦਾਸ ਭਗਤ ਜਾਂ ਹੋਰ ਸਾਰੇ ਭਗਤਾਂ ਦੀ ਬਾਣੀ ਸੀਗੀ ਨਾਨਕ ਦੇਵ ਜੀ ਕੋਲ। ਉਹਨਾਂ ਨੇ ਲਹਿਣੇ ਨੂੰ ਸੌਂਪੀ ਅੰਗਦ ਦੇਵ ਜੀ ਨੂੰ ਆਪਣੀ ਬਾਣੀ ਸਮੇਤ ਹੋਰ ਭਗਤਾਂ ਦੀ ਬਾਣੀ। ਉਸ ਭਗਤਾਂ ਦੀ ਬਾਣੀ ਚੋਂ ਜੋ ਸਮਝਿਆ, ਜੋ ਉਪਦੇਸ਼ ਲਿਆ, ਉਸ ਨੂੰ ਗੁਰੂ ਮੰਨਦੇ ਨੇ। ਸ਼ਬਦ ਗੁਰੂ ਸੁਰਤੀ ਧੁਨ ਚੇਲਾ। ਇਸ ਅੱਖਰਾਂ ਦੇ ਵਿੱਚ ਜਦੋਂ ਵੀ ਕੋਈ ਸਿੱਖ ਪੜ੍ਹੂਗਾ, ਉਹ ਅੱਖਰਾਂ ਦੇ ਵਿੱਚੋਂ ਜੋ ਉਪਦੇਸ਼ ਆ ਉਸ 'ਤੇ ਆਪਣੀ ਸੁਰਤ ਟਿਕਾ ਕੇ ਰੱਖੂਗਾ, ਤਾਂ ਫਿਰ ਉਹ ਵਿਚਾਰ ਨਾਲ ਗਿਆਨ ਜਿਹੜਾ ਹਾਸਲ ਹੁੰਦਾ ਉਹ ਗੁਰਮਤਿ ਆ। ਉਹ ਸੁਰਤ ਚੇਲੇ ਦਾ ਕੰਮ ਕਰਦੀ ਆ। ਸੁਰਤ ਅਸਲ 'ਚ ਸਿੱਖ ਆ। ਸੁਰਤ ਦੇ ਰੂਪ ਦੇ ਵਿੱਚ ਸਿੱਖ ਹਾਂ ਅਸੀਂ, ਸਰੀਰਕ ਰੂਪ ਦੇ ਵਿੱਚ ਸਿੱਖ ਨਹੀਂ ਹੈਗੇ। ਸ਼ਬਦ ਗੁਰੂ ਸੁਰਤੀ ਧੁਨ ਚੇਲਾ, ਅਕਥ ਕਥਾ ਲੈ ਰਹੂੰ ਨਿਰਾਲਾ। ਮੈਂ ਉਹ ਅਕਥ ਕਥਾ ਲੈ ਕੇ ਸਤਿਗੁਰ ਦੀ ਸਿੱਖਿਆ ਤੋਂ ਮੈਨੂੰ ਉਹ ਅਕਥ ਨਾ ਕਥੀ ਜਾਣ ਵਾਲੀ ਗੱਲ ਸਮਝ ਆ ਗਈ, ਜਿਸ ਕਰਕੇ ਮੈਂ ਵੱਖਰਾ ਰਹਿਣਾ, ਮੇਰੀਆਂ ਗੱਲਾਂ ਵੱਖਰੀਆਂ ਨੇ ਇਸ ਸੰਸਾਰ ਦੇ ਵਿੱਚ ਜੋ ਪ੍ਰਚਲਿਤ ਗੱਲਾਂ ਨੇ ਉਹਨਾਂ ਨਾਲੋਂ। ਨਾਨਕ ਜੁਗ ਜੁਗੀ ਗੁਰ ਗੋਪਾਲਾ, ਜਿਹੜਾ ਗੁਰ ਆ ਉਹ ਜੁਗਾਂ ਜੁਗਾਂ ਤੋਂ ਪਾਲਣੇ ਵਾਲਾ। ਗੋ ਹੁੰਦੀ ਆ ਸੁਰਤ, ਪਾਲ ਪਾਲਾ ਮੀਨਜ਼ ਪਾਲਣੇ ਵਾਲਾ, ਗੋਪਾਲ ਮਤਲਬ ਸੁਰਤ ਨੂੰ ਪਾਲਣੇ ਵਾਲਾ ਉਹ ਗੁਰ ਆ। ਗੁਰ ਦੀ ਸਿੱਖਿਆ ਨਾਲ ਸੁਰਤ ਨੇ ਇਹ ਭਵਜਲ ਤਰ ਜਾਣਾ। ਏਕ ਸ਼ਬਦ ਜਿਤ ਕਥਾ ਵਿਚਾਰੀ, ਉਹ ਜਿਹੜੀ ਕਥਾ ਅਕਥ ਕਥਾ ਉਹਦਾ ਕਥਨ ਨਹੀਂ ਕੀਤਾ ਜਾ ਸਕਦਾ। ਸੰਸਾਰਿਕ ਵਿਅਕਤੀ ਦੁਰਮਤ ਵਾਲਾ ਉਸ ਦਾ ਕਥਨ ਨਹੀਂ ਕਰ ਸਕਦਾ। ਉਹਦਾ ਕਥਨ ਕਿਵੇਂ ਹੋ ਸਕਦਾ? ਏਕ ਸ਼ਬਦ, ਇੱਕ ਦੇ ਉਪਦੇਸ਼, ਇੱਕ ਦੇ ਸ਼ਬਦ ਨਾਲ ਉਹ ਕਥਾ ਵਿਚਾਰੀ। ਗੁਰਮੁਖੀ ਹਉਮੈ ਅਗਨੀ ਨਿਵਾਰੀ, ਫਿਰ ਹਉਮੈ ਦੀ ਅਗਨੀ, ਹਉਮੈ ਦੀ ਅੱਗ ਗੁਰਮੁਖੀ ਬੁੱਧੀ ਨਾਲ ਖਤਮ ਕੀਤੀ। ਕਿੰਨਾ ਵਧੀਆ, ਕਿੰਨਾ ਸਿਰੇ ਲੈਵਲ ਦਾ ਉਪਦੇਸ਼ ਦਿੱਤਾ ਹੋਇਆ ਇਹ ਲਾਈਨਾਂ ਦੇ ਵਿੱਚ। ਪਰ ਜੇ ਕੋਈ ਸਿੱਖ ਇਹਨਾਂ ਨੂੰ ਪੜ੍ਹੇ, ਖੋਜੇ, ਵਿਚਾਰੇ, ਆਪਣੀ ਸੁਰਤ ਸ਼ਬਦ 'ਤੇ ਟਿਕਾ ਕੇ ਚੇਲੇ ਦੇ ਰੂਪ ਦੇ ਵਿੱਚ ਇਹ ਗੱਲਾਂ ਸਿੱਖੇ। ਪੜ੍ਹਨ ਨਾਲ ਅਸੀਂ ਚੇਲੇ ਨਹੀਂ ਹੁੰਦੇ ਹੈਗੇ। ਪੜ੍ਹਨਾ ਤਾਂ ਇਹ ਅੱਖਰਾਂ ਨੂੰ ਪੜ੍ਹ ਕੇ ਬੰਦ ਕਰ ਦੇਣਾ ਬਸ। ਇਹਨਾਂ ਅੱਖਰਾਂ ਦੇ ਵਿੱਚ ਜੋ ਉਪਦੇਸ਼ ਆ ਉਹ ਉਪਦੇਸ਼ ਹਾਸਲ ਕਰਨਾ ਸਤਿਗੁਰ ਦਾ, ਸਤਿਗੁਰ ਦੀ ਸਿੱਖਿਆ ਗੁਰਮਤਿ ਹਾਸਲ ਕਰਨੀ ਆ।